ਸਤਿਗੁਰੂ ਸਾਡੇ ਤੇ ਕਿਰਪਾ ਕਰ ਰਹੇ ਨੇ, ਸਾਡੇ ਤੇ ਬਖਸ਼ਿਸ਼ ਕਰ ਰਹੇ ਨੇ। ਧੰਨ ਧੰਨ ਸਤਿਗੁਰੂ ਰਾਮਦਾਸ ਮਹਾਰਾਜ ਆਪਣੀ ਜ਼ੁਬਾਨੀ ਪਾਕ ਤੋਂ ਸੂਹੀ ਰਾਗ ਅੰਦਰ ਲਾਵਾਂ ਨਾਮ ਬਾਣੀ ਜਿਹੜੀ ਏ, ਜਿਹਦੇ ਨਾਲ ਆਨੰਦ ਕਾਰਜ ਹੁੰਦੇ, ਭਾਵੇਂ ਉਹਦੇ ਉੱਪਰ ਸੁਰਲੇਖ ਨਹੀਂ ਆਇਆ, ਪਰ ਲਾਵਾਂ ਪਰਕਰਮਾ ਨਾਲ ਅਸੀਂ ਉਸ ਬਾਣੀ ਨੂੰ ਜਾਣਦੇ ਹਾਂ ਬਈ ਆਨੰਦ ਕਾਰਜ ਵੇਲੇ ਇਹ ਪਰਕਰਮਾ ਲਾਵਾਂ ਪੜ੍ਹੀਆਂ ਜਾਂਦੀਆਂ ਨੇ। ਤੇ ਸੱਚੀ ਸਰਕਾਰ ਨੇ ਨਾਲ ਨਾਲ ਆਤਮਾ ਦੀਆਂ ਪਰਮਾਤਮਾ ਨਾਲ ਵੀ ਕਰ ਦਿੱਤੀਆਂ, ਜੋੜਨਾ ਤੋਰਨਾ ਮਾਰਗ ਤੇ ਦੱਸਿਆ ਕਿਵੇਂ ਮਿਲੇਗਾ, ਇਸ ਪਾਸੇ ਨੂੰ ਤੁਰ ਤੇ ਆਨੰਦ ਹੋਵੇਗਾ, ਮਨ ਵਿੱਚ ਵਧਾਈਆਂ ਵੱਜਣਗੀਆਂ, ਨਾਮ ਮਿੱਠਾ ਲੱਗੇਗਾ, ਅੱਛਾ ਲੱਗੇਗਾ, ਚੰਗਾ ਲੱਗੇਗਾ। ਤੇ ਗੁਰੂ ਨੇ ਕਿਰਪਾ ਕਰਕੇ, ਰਹਿਮਤ ਕਰਕੇ ਉਹ ਕਾਰਜ ਆਰੰਭ ਕਰਵਾ ਦਿੱਤਾ, ਉਹਦੀ ਆਰੰਭਤਾ ਕਰਾ ਦਿੱਤੀ ਜੀਵਨ ਦੀ, ਬਾਣੀ ਦੀ, ਅਧਿਆਤਮਕਤਾ ਦੀ, ਪ੍ਰਭੂ ਮਿਲਾਪ ਦੀ, ਉਸ ਕਾਰਜ ਦੀ ਆਰੰਭਤਾ ਕਰਾ ਦਿੱਤੀ ਵੀ ਇੱਥੋਂ ਚੱਲ ਪੋ, ਆਹ ਰਸਤਾ ਹੀ, ਇੱਥੋਂ ਟੁਰ ਪੋ, ਕਦਮ ਵਧਾ। ਤੇ ਬਾਹਰੀ ਤੌਰ ਤੇ ਗੁਰੂ ਕੋਲ ਆ ਕੇ ਇੱਕ ਇੱਕ ਲਾਮ ਜਿਹੜੀ ਆ ਨਾ, ਇਹ ਅਵਸਥਾ ਹੈ, ਤੇ ਇੱਕ ਇੱਕ ਲਾਮ ਸੰਦੇਸ਼ ਦਿੰਦੀ ਹੈ ਜੀਵਨ ਅੰਦਰ ਕਿਵੇਂ ਪ੍ਰਵੇਸ਼ ਕਰਨਾ ਹੈ। ਮਹਾਰਾਜ ਅੱਜ ਸਾਡੇ ਤੇ ਕਿਰਪਾ ਕਰਦਿਆਂ ਹੋਇਆਂ ਸਤਿਗੁਰੂ ਰਾਮਦਾਸ ਮਹਾਰਾਜ ਦੀਨ ਦੁਨੀਆ ਦੇ ਮਾਲਕ ਸੋਢੀ ਸੁਲਤਾਨ ਸਤਿਗੁਰੂ ਜੀ ਸਾਨੂੰ ਉਪਦੇਸ਼ ਦਿੰਦਿਆਂ ਹੋਇਆਂ ਅੱਜ ਦੂਜੀ ਲਾਮ ਦੇ ਅੰਦਰ ਕਿਰਪਾ ਕਰ ਰਹੇ ਨੇ। ਹਰ ਦੂਜੜੀ ਲਾਵ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਧੰਨ ਧੰਨ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਸਾਡੇ ਤੇ ਕਿਰਪਾ ਕਰਨ ਹਾਰੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੋੜਨ ਵਾਸਤੇ ਸਾਨੂੰ ਦੂਜੀ ਅਵਸਥਾ ਜਿਹੜੀ, ਦੂਜੀ ਭੂਮਿਕਾ ਜਿਹੜੀ ਹੈ, ਉਹ ਸਮਝਾਉਣ ਲੱਗੇ। ਉਹ ਕਿਹੜੀ ਹੈ? ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਹੁਣ ਦੂਜੀ ਅਗਲੀ ਸਿੱਖਿਆ ਦਿੰਦੇ। ਇਹ ਤਾਂ ਸਮਝਾ ਦਿੱਤਾ, ਤੁਰ ਆ ਮਾਰਗ, ਇਹਦੇ ਤੇ ਤੁਰ, ਆਨੰਦ ਹੋਵੇਗਾ, ਤੁਰੇਗਾ ਨਾਮ ਮਿੱਠਾ ਲੱਗੇਗਾ, ਜਪ।
ਤੇ ਨਾਮ ਜਿਨ੍ਹਾਂ ਨੂੰ ਮਿੱਠਾ ਲੱਗਣ ਲੱਗਾ, ਉਹਨਾਂ ਨੂੰ ਮਹਾਰਾਜ ਨੇ ਉਹਨਾਂ ਦੇ ਜੀਵਨ ਦੀ ਆਰੰਭਕਤਾ ਕਰਕੇ ਔਰ ਪਹਿਲੀ ਸਿੱਖਿਆ ਦਿੱਤੀ ਤੇ ਦੂਜੀ ਸਿੱਖਿਆ ਦੇ ਦੁਆਰਾ, ਭੂਮਿਕਾ ਦੇ ਦੁਆਰਾ, ਵਿਚਾਰ ਦੇ ਦੁਆਰਾ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਰੀ ਪਰਮਾਤਮਾ ਨਾਲ, ਈਸ਼ਵਰ ਦੇ ਨਾਲ, ਵਾਹਿਗੁਰੂ ਨਾਲ ਜੁੜਨਾ ਹੈ। ਇਹ ਦੂਜੜੀ ਦੂਜੀ ਪਰਕਰਮਾ, ਸਿੱਖਿਆ, ਭੂਮਿਕਾ ਹੈ। ਔਰ ਜਿਹੜੇ ਜਿਸ ਤਰ੍ਹਾਂ ਲੜਕੀ ਲੜਕਾ ਗੁਰੂ ਨੂੰ ਸਮਰਪਿਤ ਹੋ ਕੇ ਤੇ ਔਰ ਬਾਣੀ ਸੁਣ ਕੇ ਆਪਣੀ ਜਗ੍ਹਾ ਤੋਂ ਮਸਤਕ ਟੇਕ ਕੇ ਤੇ ਫਿਰ ਪਰਿਕਰਮਾ ਕਰਕੇ ਫਿਰ ਉੱਥੇ ਆ ਜਾਂਦੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੀਵ ਆਤਮਾ ਜਿੱਥੋਂ ਚੱਲਿਆ ਸੰਸਾਰ ਵਿੱਚੋਂ ਸਫ਼ਰ ਕਰਕੇ ਉੱਥੇ ਆ, ਟਿਕਾਣੇ ਤੇ ਆ, ਤੇਰਾ ਟਿਕਾਣਾ ਮੂਲ ਪਰਮਾਤਮਾ ਹੈ। ਜਾਹੀ ਕੇ ਸੰਗ ਤੇ ਵਿਛੜਾ ਤਾਹੀ ਕੇ ਸੰਗ ਲਾਗ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਦੂਜੀ ਸਿੱਖਿਆ ਔਰ ਸਾਹਿਬ ਮਿਹਰ ਕਰਦੇ ਜਦੋਂ ਤੁਰਿਆ ਤੇ ਸਤਿਗੁਰ ਪੁਰਖ ਮਿਲਾਇਆ, ਸੱਚੇ ਗੁਰੂ ਨੇ ਕਿਰਪਾ ਕੀਤੀ, ਉਹ ਸਿੱਖਿਆ ਦੇ ਕੇ ਤੋਰ ਕੇ ਅੰਦਰੋਂ ਤੇ ਬਾਹਰੋਂ ਜੋੜ ਕੇ ਤੇ ਜਿੱਥੇ ਮਹਾਰਾਜ ਦੇ ਰਹਿਮਤ ਕਰਦਿਆਂ ਸਾਨੂੰ ਦਰਸਾਇਆ ਨਾ, ਪਹਿਲਾਂ ਤਾਂ ਜੀਵ ਸੀ ਵੱਖ, ਜਿਵੇਂ ਨਾ ਬਾਹਰੀ ਤੌਰ ਤੇ ਲੜਕੀ ਵੱਖ ਏ, ਲੜਕਾ ਵੱਖ ਏ, ਲੜਕੇ ਦਾ ਪਰਿਵਾਰ ਵੱਖ ਏ ਤੇ ਲੜਕੀ ਦਾ ਪਰਿਵਾਰ ਵੱਖ ਏ। ਪਹਿਲਾਂ ਉਹਨਾਂ ਨੂੰ ਕੋਈ ਨਹੀਂ ਜਾਣਦਾ ਕੌਣ ਕਿੱਥੇ ਵਸਦਾ। ਫਿਰ ਇੱਕ ਵਿਚੋਲਾ ਲੱਭਿਆ ਗਿਆ, ਇੱਕ ਵਿਚੋਲਾ ਆਇਆ, ਉਸਨੇ ਦੋਨਾਂ ਪਰਿਵਾਰਾਂ ਦਾ ਮੁਲਾਂਕਣ ਕੀਤਾ, ਦੋਨਾਂ ਦੇ ਗੁਣ ਦੱਸੇ, ਲੜਕੇ ਦੇ ਗੁਣ, ਲੜਕੀ ਦੇ ਗੁਣ ਉਹਨਾਂ ਨੂੰ, ਉਸ ਪਰਿਵਾਰ ਦੇ ਉਹਨਾਂ ਨੂੰ, ਬਈ ਇਹ ਅੱਛਾਈਆਂ ਬੁਰਿਆਈਆਂ ਨਾਲ ਤੁਸੀਂ ਬੁਰਿਆਈਆਂ ਕਰਨ ਲੱਗ ਪਓ, ਰਿਸ਼ਤੇ ਟੁੱਟ ਜਾਂਦੇ, ਜੁੜਦੇ ਨਹੀਂ। ਬੁਰਿਆਈ ਕਰਨ ਲੱਗ ਜਾਓ, ਬਾਹਰੀ ਸੰਬੰਧ ਵੀ ਟੁੱਟਦੇ ਨੇ, ਨਹੀਂ ਜੁੜਦੇ। ਅੱਛਾਈ ਕਹੋ, ਗੁਣ ਕਹੋ, ਬਾਹਰੀ ਸੰਬੰਧ ਵੀ ਜੁੜਦੇ ਨੇ। ਤੇ ਸੇਮ ਹੀ ਗੁਰੂ ਵਾਲੇ ਪਾਸੇ ਨੂੰ ਚੱਲਣਾ, ਅੱਛਾਈ ਗੁਣ ਬੋਲੋ ਤੇ ਗੁਰਮੁਖੋ ਸੰਬੰਧ ਜੁੜਦੇ ਨਿਰੰਕਾਰ ਨਾਲ ਵੀ। ਕੜਵਾਹਟ, ਔਗਣ, ਬਦਸਲੂਕੀ ਔਰ ਦੁਰਬਚਨ ਉਹਨਾਂ ਨੂੰ ਬੋਲੋ, ਨਿਰੰਕਾਰ ਨੂੰ ਸੰਬੰਧ ਟੁੱਟਦੇ। ਇੱਥੇ ਗੁਰਸਿੱਖ ਨੇ ਜੀ ਔਰ ਗੁਰੂ ਨੂੰ ਵਿਚੋਲਾ ਪਾਇਆ, ਗੁਰੂ ਨੂੰ।
ਤੇ ਦੂਰੀ ਕਾਹਦੀ ਨਾਲ ਹੋਈ? ਅਗਿਆਨਤਾ ਦੇ ਨਾਲ, ਬੇਸਮਝੀ ਦੇ ਨਾਲ। ਸਤਿਗੁਰੂ ਨੇ ਵਿਚੋਲਾ ਬਣ ਕੇ ਉਹ ਜਿਹੜਾ ਅਗਿਆਨ ਵਿੱਚ ਹਨੇਰਾ ਪਾਈ ਬੈਠਾ ਸੀ ਨਾ, ਪਹਿਲਾਂ ਗੁਰੂ ਨੇ ਉਸ ਨੂੰ ਕੱਟਿਆ ਤੇ ਸ਼ਬਦ ਦਾ ਦੀਪਕ ਅੰਦਰ ਜਲਾਇਆ, ਚਾਨਣ ਕੀਤਾ, ਉਹਨੂੰ ਸੱਤ ਸਮਝਾਇਆ ਤੇ ਉਹਨੂੰ ਅੰਦਰ ਸੱਤ ਪ੍ਰਗਟ ਹੋਇਆ ਆਇਆ। ਉਹਦਾ ਹਿਰਦੇ 'ਚ, ਉਹਦੇ ਬੋਲਾਂ 'ਚ ਸੱਚ, ਕਿਰਤੋ ਕਮਾਈ 'ਚ ਸੱਚ ਉਤਰਿਆ ਤੇ ਔਰ ਗੁਰੂ ਨੇ ਅੰਧਕਾਰ ਕੱਟ ਕੇ ਅੰਦਰ ਪ੍ਰਕਾਸ਼ ਕੀਤਾ। ਫਿਰ ਉਹ ਦਿਵ ਨੇਤਰ ਪ੍ਰਕਾਸ਼ ਹੋਏ ਤੇ ਜਿਹੜਾ ਪੁਰਖ ਸਰਬ ਵਿਆਪਕ ਨਿਰਗੁਣ ਸਰੂਪ ਸੀ ਨਾ ਵਾਹਿਗੁਰੂ, ਜਿੱਥੇ ਆਤਮਾ ਤੇ ਪਰਮਾਤਮਾ ਨੇ ਇੱਕ ਹੋਣਾ ਸੀ, ਦੂਰੀ ਸੀ ਅਗਿਆਨ ਕਰਕੇ। ਅਗਿਆਨ ਕਰਕੇ ਜੀਵ ਈਸ਼ਵਰ ਨੂੰ ਜਾਣਦਾ ਨਹੀਂ। ਕਹਿੰਦੇ ਆ ਨਾ ਜੀ ਆਮ, ਜਿਨ੍ਹਾਂ ਨੂੰ ਇਸ ਬਾਰੇ ਨਹੀਂ ਸਮਝ ਹੈਗੀ ਉਹਨਾਂ ਕੋਲ ਗੱਲ ਕਰੋ, ਉਹ ਕਹਿਣਗੇ ਕਿਹੜਾ ਰੱਬ, ਕਿਹੜੇ ਰੱਬ ਦੀਆਂ ਗੱਲਾਂ ਕਰਦਾ, ਔਰ ਇਹੀ ਰੱਬ ਮੈਂ ਹੀ ਜੋ ਕਹਿਣਾ ਇਹੀ ਸੱਚ, ਉਹਨਾਂ ਨੂੰ ਸੱਚ ਦਾ ਵੀ ਨਹੀਂ ਪਤਾ। ਮਹਾਰਾਜ ਸਾਹਿਬ ਕਹਿੰਦੇ ਗੁਰੂ ਨੇ ਅੰਧਕਾਰ ਅਗਿਆਨ ਉਹਨਾਂ ਦੀ ਬੇਸਮਝੀ ਕੱਟ ਕੇ ਉਹਨਾਂ ਨੂੰ ਗਿਆਨ ਦੀਪਕ ਚਾਨਣਾ ਪ੍ਰਕਾਸ਼ ਦੇ ਕੇ ਉਹ ਇਹ ਸਮਝਾਇਆ ਬਈ ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ ਨਾ, ਉਹ ਸਰਬ ਵਿਆਪਕ ਹੈ, ਸਰਬ ਵਿਆਪਕ ਹੈ, ਤੇਰੇ ਅੰਦਰ ਵੀ, ਤੇਰੇ ਹਿਰਦੇ ਘਰ ਵਿੱਚ ਵੀ, ਤੇਰੇ ਬਾਹਰੀ ਘਰ ਵਿੱਚ ਵੀ। ਤੇ ਫਿਰ ਜਿਹਦੇ ਲੜ ਤੈਨੂੰ ਲਾਉਣਾ ਹੈ, ਜਿਵੇਂ ਲੜਕੀ ਵਾਲਿਆਂ ਨੂੰ ਲੜਕੀ ਨੂੰ ਗੱਲ ਸਮਝਾਉਂਦੇ ਨਾ ਕਿ ਉਹ ਬੜਾ ਚੰਗਾ ਲੜਕਾ, ਬੜਾ ਚੰਗਾ ਪਰਿਵਾਰ, ਤੇ ਗੁਰੂ ਇਹ ਗੱਲ ਕਹਿੰਦਾ ਬਈ ਤੈਨੂੰ ਇਹ ਸਮਝ ਆ ਗਈ। ਤੇ ਆਪਾਂ ਕਹਿੰਦੇ ਵੀ ਉਹ ਲੜਕੇ ਦੀ ਗੱਲਬਾਤ ਜਿਹੜੀ ਪੂਰੇ ਪਿੰਡ ਦੇ ਵਿੱਚ ਹੈ ਜੀ, ਉਹ ਪਰਿਵਾਰ ਦੀ ਹੈ ਨਾ। ਤੇ ਜੀ ਕੋਈ ਵਾਰ ਕਹਿੰਦੇ ਆ ਜੀ ਉਹਨੂੰ ਤਾਂ ਪੂਰਾ ਇਲਾਕਾ ਹੀ ਜਾਣਦਾ, ਉਹ ਤਾਂ ਕਿਸੇ ਪਹਿਚਾਣ ਦਾ ਮਹਿਫੂਜ਼ ਨਹੀਂ। ਤੇ ਗੁਰੂ ਵਿਚੋਲਾ, ਗੁਰੂ ਇਹ ਗੱਲ ਕਹਿੰਦਾ ਹੈ, ਕਹਿੰਦਾ ਤੈਨੂੰ ਪਤਾ ਅਕਾਲ ਪੁਰਖ ਵਾਹਿਗੁਰੂ ਕਿੱਡਾ ਕੁ ਵੱਡਾ ਹੈ, ਕਿੱਥੋਂ ਤੱਕ ਉਹਦੀ ਜਾਣ ਪਹਿਚਾਨ? ਕਹਿਣ ਲੱਗੇ ਕਿੱਡਾ ਕੁ ਵੱਡਾ? ਮਹਾਰਾਜ ਕਹਿੰਦੇ ਸਰਬ ਵਿਆਪਕ ਪੁਰਖ, ਸਰਬ ਵਿਆਪਕ, ਜਿੱਥੇ ਚਲਾ ਜਾਵੇਂ, ਜਿੱਥੇ ਨਜ਼ਰ ਜਾਵੇ, ਕੋਈ ਐਸੀ ਜਗ੍ਹਾ ਹੀ ਨਹੀਂ ਜਿੱਥੇ ਉਹਦੀ ਉਪਮਾ ਨਾ ਹੋਵੇ, ਜਿੱਥੇ ਉਹਦੀ ਸੋਭਾ ਨਾ ਹੋਵੇ, ਜਿੱਥੇ ਉਹਨੂੰ ਕੋਈ ਜਾਣਨ ਵਾਲਾ ਨਾ ਹੋਵੇ, ਜਿੱਥੇ ਉਹਨੂੰ ਕੋਈ ਪਹਿਚਾਨਣ ਵਾਲਾ ਨਾ ਹੋਵੇ। ਉਹ ਸਿੱਖਾ ਅੰਦਰੂਨੀ ਤੌਰ ਤੇ ਜਿਹਦੇ ਨਾਲ ਤੇਰਾ ਸੰਬੰਧ ਜੋੜਨਾ ਹੈ ਨਾ, ਜਿਹਦੇ ਨਾਲ ਤੈਨੂੰ ਜੋੜਨਾ ਹੈ ਨਾ, ਉਹ ਏਡਾ ਵੱਡਾ, ਉਹਦੀ ਏਡੀ ਵੱਡੀ ਵਡਿਆਈ, ਉਹ ਵੱਡਾ ਹੈ, ਉਹਦੀ ਵਡਿਆਈ ਵੱਡੀ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿ ਨਾ ਜਾਏ। ਸੋ ਕਰਤਾ ਕਾਦਰ ਕਰੀਮ ਦੇ ਜੀਆ ਰਿਜ਼ਕ ਸੰਬਾਹੇ। ਸਾਈ ਕਾਰ ਕਮਾਵਣੀ ਧੁਰ ਛੋਡੀ ਤਿੰਨੈ ਪਾਏ। ਨਾਨਕ ਏਕੀ ਬਾਹਰੀ, ਇੱਕ ਤੋਂ ਬਾਹਰ ਰਹਿ ਗਏ, ਇੱਕ ਨਾਲ ਨਹੀਂ ਜੁੜੇ, ਇੱਕ ਦੇ ਨਹੀਂ ਹੋਏ, ਇੱਕ ਨੂੰ ਨਹੀਂ ਅਪਣਾਇਆ, ਇੱਕ ਤੇ ਭਰੋਸਾ ਨਹੀਂ ਆਇਆ, ਇੱਕ ਤੇ ਇਮਾਨ ਨਹੀਂ ਆਇਆ, ਇੱਕ ਦੀ ਗੱਲ ਨੂੰ ਦ੍ਰਿੜ ਨਹੀਂ ਕੀਤਾ, ਇੱਕ ਦੇ ਬਚਨਾਂ ਨੂੰ ਨਹੀਂ ਹਿਰਦੇ 'ਚ ਵਸਾਇਆ, ਇੱਕ ਤੇ ਭਰੋਸਾ ਨਹੀਂ ਰਿਹਾ, ਇੱਕ ਨੂੰ ਆਪਣੀ ਇੱਜ਼ਤ ਆਬਰੂ ਦਾ ਰਾਖਾ ਨਹੀਂ ਬਣਾਇਆ, ਇੱਕ ਤੋਂ ਬਾਹਰ ਗਏ ਚਲੇ। ਨਾਨਕ ਏਕੀ ਬਾਹਰੀ ਹੋਰ ਦੂਜੀ ਨਾਹੀ ਜਾਏ। ਕਹਿੰਦੇ ਤੇਰੇ ਬਚਣ ਵਾਸਤੇ ਕੋਈ ਦੂਜੀ ਜਗ੍ਹਾ ਹੀ ਨਹੀਂ, ਕੋਈ ਦੂਜਾ ਹੈ ਹੀ ਨਹੀਂ ਜਿਹੜਾ ਤੈਨੂੰ ਬਚਾ ਸਕੇ, ਦੂਜਾ ਕੋਈ ਨਹੀਂ ਬਚਾ ਸਕਦਾ। ਤਾਂ ਹੀ ਮਹਾਰਾਜ ਕਹਿੰਦੇ ਆ, ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰਹਿ ਸੋ ਹੋਏ। ਤੇਰਾ ਜ਼ੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਉਹ ਦੂਜੀ ਨਾਹੀ ਜਾਏ, ਜਿੱਥੇ ਤੈਨੂੰ ਟਿਕਣਾ ਮਿਲੇਗਾ ਇੱਕ ਵਾਹਿਗੁਰੂ ਤੋਂ ਬਿਨਾਂ ਦੂਜੀ ਕੋਈ ਜਗ੍ਹਾ ਹੀ ਨਹੀਂ। ਤੇ ਜਦੋਂ ਦੂਜਾ ਕੋਈ ਹੈ ਨਹੀਂ ਤੇ ਫਿਰ ਉਹਨੂੰ ਯਾਦ ਕਿਉਂ ਕਰਨਾ ਹੈ? ਤੇਰਾ ਤਾਂ ਇੱਕ ਤੇ ਭਰੋਸਾ ਚਾਹੀਦਾ ਨਾ, ਇੱਕ ਮਾਲਕ ਹੈ ਨਾ ਤੇਰਾ। ਤੇ ਆਪਾਂ ਸਾਰੇ ਕਹਿ ਦਿੰਨੇ ਆ, ਜਿੰਨੇ ਸੰਸਾਰ 'ਚ ਸਿੱਖ ਜਗਤ ਆਪਾਂ ਸਾਰੇ ਹੀ ਕਹਿੰਦੇ ਆ ਬਈ ਮੇਰਾ ਤਾਂ ਇੱਕੋ ਮਾਲਕ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਕਲਗੀਧਰ ਸਾਹਿਬ ਮਹਾਰਾਜ, ਗੁਰੂ ਨਾਨਕ ਸਾਹਿਬ ਮਹਾਰਾਜ। ਗੁਸਤਾਖੀ ਮਾਫ, ਪਤਾ ਨਹੀਂ ਇਹ ਸਿਰ ਕਹਿ ਕੇ ਗੁਰੂ ਦਾ, ਗੁਰੂ ਨੂੰ ਭੇਟ ਕਰਕੇ ਤੇ ਪਤਾ ਨਹੀਂ ਚੱਕ ਕੇ ਕਿੰਨੇ ਕਿੰਨੀਆਂ ਥਾਵਾਂ ਤੇ ਰੱਖਦੇ ਫਿਰਦੇ ਆ, ਕਿੱਧਰ ਕਿੱਧਰ ਕਿੰਨੇ ਕੁ ਗੁਰੂ ਮੰਨੀ ਬੈਠੇ ਆ। ਕਹਿੰਦੇ ਤੇਰਾ ਭਰੋਸਾ ਇੱਕ ਤੇ ਨਹੀਂ ਰਿਹਾ, ਤਾਂ ਹੀ ਦੁੱਖ ਪਾਇਆ, ਤਾਂ ਹੀ ਦਰ ਦਰ ਤੇ ਭਟਕਣਾ ਪਿਆ। ਇੱਕ ਦਾ ਨਹੀਂ ਹੋਇਆ, ਇੱਕ ਨਾਲ ਨਹੀਂ ਜੁੜਿਆ, ਇੱਕ ਦੇ ਦਰ ਤੇ ਨਹੀਂ ਖਲੋਇਆ, ਤਾਂ ਹੀ ਦੁੱਖ ਹੋਣਾ ਪਿਆ। ਮਹਾਰਾਜ ਕਹਿੰਦੇ ਦੂਜਾ ਕਾਹੇ ਸਿਮਰੀਐ, ਜੋ ਜੰਮੈ ਤੈ ਮਰ ਜਾਏ। ਏਕੋ ਸਿਮਰੋ ਨਾਨਕਾ, ਜੋ ਜਲ ਥਲ, ਜਲ ਪਾਣੀ ਦੀਆਂ ਤਹਿਆਂ ਅੰਦਰ, ਜਲਸ ਤੂੰ ਹੀ ਥਲਸ ਤੂੰ ਹੀ, ਗੁਰੂ ਗੋਬਿੰਦ ਸਿੰਘ ਮਹਾਰਾਜ। ਔਰ ਜਲ ਦੀਆਂ ਤਹਿਆਂ ਵਿੱਚ ਵੀ ਤੂੰ, ਖੁਸ਼ਕ ਜਗ੍ਹਾ ਤੇ ਵੀ ਤੂੰ, ਬਾਹਰ ਵੀ ਤੂੰ। ਜੋ ਜਲ ਥਲ ਰਹਿਆ ਸਮਾਏ, ਜਿਹੜਾ ਸਾਰੀਆਂ ਜਗ੍ਹਾ ਤੇ ਸਮਾਇਆ ਉਹ ਪੁਰਖ, ਦੂਜੀ ਨਾਹੀ ਜਾਏ। ਸੋ ਕਰੈ ਜੇ ਤਿਸੇ ਰਜਾਏ। ਕਹਿੰਦੇ ਉਹ ਕਰੇ ਜੋ ਉਹਦੀ ਰਜ਼ਾ ਦੇ ਵਿੱਚ, ਮਾਲਕ ਲਈ, ਮਾਲਕ ਲਈ। ਜਿਹੜਾ ਮਾਲਕ ਦੇ ਹੁਕਮ ਨੂੰ ਕਬੂਲਣਾ ਹੈ, ਮਾਲਕ ਨੇ ਹੁਕਮ ਨਹੀਂ ਕਬੂਲਣਾ। ਮਰਜ਼ਾਦਾ ਜੀਵਾਂ ਲਈ ਬਣਾਈ ਗਈ ਆ, ਪਰਮਾਤਮਾ ਲਈ ਨਹੀਂ। ਉਹਦਾ ਹਰ ਬੋਲ ਮਰਜ਼ਾਦਾ ਹੈ, ਅਸੀਂ ਉਹਦੇ ਮਗਰ ਮਗਰ ਚੱਲਣਾ ਹੈ।
ਉਹਨੇ ਸਾਡੇ ਨਹੀਂ, ਉਹ ਤਾਂ ਉਦਣ ਹੈ ਜਿੱਦਣ ਉਹ ਅੱਤ ਦਾ ਰੀਝ ਗਿਆ, ਫਿਰ ਪਾਛੇ ਲਾਗੋ ਹਰ ਫਿਰੇ ਕਹਿਤ ਕਬੀਰ ਕਬੀਰ। ਗੱਲ ਤਾਂ ਅਸੀਂ ਸ਼ਲੋਕ ਤਾਂ ਇਹ ਪੜ੍ਹ ਲੈਨੇ, ਪਰ ਸਾਡੀ ਅਵਸਥਾ ਵੀ ਤਾਂ ਮਹਾਰਾਜ ਕਬੀਰ ਸਾਹਿਬ ਵਰਗੀ ਚਾਹੀਦੀ ਨਾ। ਅਸੀਂ ਕੁਝ ਕਰਨ ਲੱਗੀਏ, ਕੁਝ ਬੋਲੀਏ, ਕੁਝ ਖਾਈਏ, ਕਿਤੇ ਆਈਏ, ਕਿਤੇ ਜਾਈਏ, ਉਹ ਜਦ ਮਰਜ਼ੀ ਰੋਕ ਸਕਦਾ ਹੈ, ਜਿੱਥੋਂ ਮਰਜ਼ੀ ਟੋਕ ਸਕਦਾ ਹੈ। ਜੀਵ ਨੂੰ, ਈਸ਼ਵਰ ਨੂੰ ਅਸੀਂ ਟੋਕ ਨਹੀਂ ਸਕਦੇ, ਤੂੰ ਇਹ ਕਿਉਂ ਕਰਦਾ ਹੈ? ਜਿਸ ਤਰ੍ਹਾਂ ਜੀ ਰਾਜੇ ਵਾਸਤੇ ਕੋਈ ਕਾਨੂੰਨ ਨਹੀਂ, ਪਰਜਾ ਵਾਸਤੇ ਉਹਦਾ ਹਰ ਬੋਲ ਕਾਨੂੰਨ ਹੈ। ਤੇ ਜੇ ਪਰਜਾ ਉੱਠ ਕੇ ਉਹਨੂੰ ਮਿਹਣੇ ਮਾਰੇ, ਤੂੰ ਇਹ ਕਰਦਾ, ਯੋ ਕਰਦਾ, ਤੂੰ ਨਹੀਂ ਆ ਕੀਤਾ, ਉਹ ਆਂਹਦਾ ਨਹੀਂ, ਇਹ ਉਹਦੇ ਤੇ ਨਹੀਂ, ਰੱਬ ਤੇ ਕੋਈ ਕਾਨੂੰਨ ਨਹੀਂ ਲਾਗੂ ਹੁੰਦਾ, ਸਾਰੀਆਂ ਮਰਜ਼ਾਦਾ ਜੀਵ ਲਈ ਨੇ, ਤੇ ਜੀਵ ਉਸ ਹੁਕਮ ਦੇ ਅਨੁਸਾਰ ਚੱਲੇਗਾ, ਸੁੱਖ ਪਾਏਗਾ, ਉਲੰਘਣਾ ਕਰੇਗਾ, ਦੁਖੀ ਹੋਵੇਗਾ। ਮਹਾਰਾਜ ਸੰਖੇਪ ਕਰਾਂ, ਪਾਤਸ਼ਾਹ ਕਹਿੰਦੇ ਉਹ ਪੁਰਖ, ਉਹ ਇੰਨੀ ਸੋਭਾ ਹੀ ਉਹਦੀ, ਕਿਸੇ ਦੀ ਸੋਭਾ ਘਰ ਵਿੱਚ ਰਿਸ਼ਤੇਦਾਰਾਂ ਤੱਕ, ਕਿਸੇ ਦੀ ਪਿੰਡ ਵਿੱਚ ਤੇ ਕਿਸੇ ਦੀ ਇਲਾਕੇ ਵਿੱਚ, ਉਹਦੀ ਇੰਨੀ ਵਡਿਆਈ, ਉਹ ਜਿੱਥੇ ਵੀ ਚੱਲ ਜਾਏਗਾ ਉੱਥੇ ਹੀ ਉਹਦੀ ਜੈ ਜੈਕਾਰ ਸੁਣੇਗਾ। ਉਹ ਇੰਨਾ ਕੁ ਦਿਆਲੂ ਹੀ, ਤੈਨੂੰ ਕਿਤੇ ਦੁੱਖ ਭੌ ਨਹੀਂ ਰਹੇਗਾ। ਉਹ ਸਰਬ ਵਿਆਪਕ ਏ, ਜਿੱਥੇ ਪੁਕਾਰੇਗਾ ਉੱਥੇ ਤੇਰੀ ਮਦਦ ਕਰੇਗਾ। ਹਰ ਪੁਰੀ ਪੁਰੀ ਬਸੰਤਾ, ਹਰ ਪੁਰੀ ਪੁਰੀ ਦੇ ਅੰਦਰ ਵਸਦਾ ਹੈ। ਉਹ ਪਰਿਪੂਰਨ ਪਰਮਾਤਮਾ ਸਰਬ ਵਿਆਪਕੀ। ਤੇ ਉਹ ਪੂੰ ਮੈਨਾ ਹੁੰਦੇ ਆ ਨਰਕ, ਰੱਖ ਮੈਨਾ ਰਕਸ਼ਾ ਕਰਨ ਵਾਲਾ। ਉਹ ਨਰਕਾਂ ਦੇ ਵਿੱਚੋਂ ਜਾਣ ਤੋਂ ਜੀਵਾਂ ਦੀ ਰਕਸ਼ਾ ਕਰਦਾ ਹੈ। ਇੱਥੇ ਨਰਕਾਂ ਵਰਗੀ ਜ਼ਿੰਦਗੀ ਭੋਗ ਰਹੇ, ਪ੍ਰਮਾਤਮਾ ਤੋਂ ਟੁੱਟ ਕੇ, ਪ੍ਰਮਾਤਮਾ ਦੇ ਬਚਨਾਂ ਦੀ ਉਲੰਘਣਾ ਕਰਕੇ, ਗੁਸਤਾਖੀਆਂ ਕਰਕੇ, ਉਹਨਾਂ ਨੂੰ ਚੇਤੇ ਆ ਜਾਵੇ ਤੇ ਪ੍ਰਭੂ ਰਖੰਤਾ ਉਹਨਾਂ ਦੀ ਰਕਸ਼ਾ ਕਰਦਾ ਹੈ, ਉਹਨਾਂ ਤੇ ਕਿਰਪਾ ਕਰ ਦਿੰਦਾ ਹੈ। ਮਹਾਰਾਜ ਕਹਿੰਦੇ ਉਹ ਪੁਰਖ ਨਾਲ ਗੁਰੂ ਨੇ ਵਿਚੋਲਾ ਬਣ ਕੇ ਤੇ ਪਰਮਾਤਮਾ ਨਾਲ ਆਤਮਕ ਮੇਲ ਕਰਾ ਦਿੱਤਾ, ਆਤਮਕ, ਔਰ ਉਹਦੀ ਉਪਮਾ ਕੀਤੀ, ਗੁਣ ਦਰਸਾਏ, ਤੇ ਜੀਵ ਰੂਪੀ ਇਸਤਰੀ ਪ੍ਰਸੰਨ ਹੋ ਗਈ। ਬਈ ਐਡਾ ਵੱਡਾ ਪਰਮਾਤਮਾ, ਏਡੇ ਗੁਣਾਂ ਵਾਲਾ ਦਿਆਲੂ, ਇੰਨੀ ਉਹਦੀ ਸੋਭਾ ਉਪਮਾ। ਤੇ ਫਿਰ ਜਿਵੇਂ ਲੜਕੀ ਵਾਲੇ ਪਰਿਵਾਰ ਨੂੰ ਹੁੰਦਾ ਨਾ ਵੀ ਉਹਨਾਂ ਦੀ ਇੰਨੀ ਵੱਡੀ ਸੋਭਾ ਵਡਿਆਈ ਆ, ਤੇ ਫਿਰ ਸਾਨੂੰ ਵੀ ਕੋਈ ਰਾਜੇ ਦੇ ਲੜਕੀ ਵਿਆਹ ਦੇ, ਤੇ ਉਹਨੂੰ ਵੀ ਕਹਿੰਦੇ ਸਨ ਰਾਜਾ ਇਹਦਾ ਦਾਮਾਦ ਏ, ਤੇ ਲੋਕ ਡਰਦੇ ਸਨ ਤੇ ਪਿਆਰ ਵੀ ਕਰਦੇ ਸਨ, ਉਹਨਾਂ ਦੀ ਵੀ ਸੋਭਾ ਉਨੀ ਹੁੰਦੀ ਸੀ। ਜਿਹੜੀ ਜੀਵ ਆਤਮਾ ਪਰਮਾਤਮਾ ਨਾਲ ਜੁੜ ਜਾਏ, ਉਹਦੀ ਸੋਭਾ ਵੀ ਓਨੀ ਹੋਣ ਲੱਗ ਪੈਂਦੀ, ਉਹਦਾ ਸਤਿਕਾਰ ਵੀ ਓਨਾ ਹੀ ਹੋਣ ਲੱਗ ਜਾਂਦਾ ਹੈ, ਉਹਦਾ ਅਦਬ ਵੀ ਓਨਾ ਹੋਣ ਲੱਗ ਜਾਂਦਾ ਹੈ ਜਿਹੜਾ ਜੁੜ ਜਾਏ। ਕਹਿੰਦੇ ਗੁਰੂ ਨੇ, ਸਤਿਗੁਰੂ ਨੇ ਕਿਰਪਾ ਕਰਕੇ, ਗੁਰੂ ਨੇ ਸਤਿਗੁਰ ਪੁਰਖ ਸਰਬ ਵਿਆਪਕ ਅੰਧਕਾਰ ਨੂੰ ਕੱਟਣ ਵਾਲਾ ਵਾਹਿਗੁਰੂ ਮਿਲਾਇਆ, ਉਹਦੇ ਨਾਲ ਮਿਲਾਪ ਕਰਾ ਦਿੱਤਾ। ਦੂਜੀ ਅਵਸਥਾ ਮਿਲਾਪ ਕਰਾ ਦਿੱਤਾ। ਬਲਰਾਮ ਜੀਓ, ਹੇ ਮੇਰੇ ਰਮੇ ਹੋਏ ਰਾਮ ਭਗਵਾਨ, ਤੂੰ ਕਿਰਪਾ ਕੀਤੀ, ਉਹਦੇ ਨਾਲ ਮਿਲਾਪ ਹੋ ਗਿਆ। ਮਹਾਰਾਜ ਸੱਚੇ ਪਾਤਸ਼ਾਹ ਜੋ ਬਚਨ ਕਹੇ, ਵਿਦਵਾਨ ਕਹਿੰਦੇ ਦੂਜੀ ਕਹੀ ਸੋ ਵਿਚਾਰਨਾ ਔਰ ਉਪਜਿਓ ਤਤ ਵਿਚਾਰ। ਕਹਿੰਦੇ ਦੂਜੀ ਅਵਸਥਾ ਵਿਚਾਰ ਵਾਲੀ ਹੋ ਗਈ, ਅੰਦਰ ਤਤ ਨਿਚੋੜ ਵਾਲੀ ਵਿਚਾਰ ਉਪਜੀ, ਬਈ ਆਹ ਕੁਝ ਕਰਨਾ ਚਾਹੀਦਾ ਹੈ, ਨਹੀਂ ਇਹ ਅਨੁਕੂਲ ਏ, ਅਨੁਕੂਲ ਏ, ਇੱਧਰ ਜਾਣਾ ਚਾਹੀਦਾ, ਇੱਧਰ ਨਹੀਂ ਜਾਣਾ ਚਾਹੀਦਾ। ਜਿਵੇਂ ਪਤਨੀ ਕਹਿੰਦੀ ਬਈ ਇੱਧਰ ਮੇਰੇ ਪਤੀ ਨੂੰ ਚੰਗਾ ਨਹੀਂ ਲੱਗੇਗਾ ਜੇ ਮੈਂ ਜਾਵਾਂ, ਜੇ ਮੈਂ ਕੁਝ ਕਾਰਜ ਇਹੋ ਜਿਹਾ ਕਰਾਂ ਉਹਨੂੰ ਚੰਗਾ ਨਹੀਂ ਲੱਗੇਗਾ। ਫਿਰ ਜੀਵ ਰੂਪ ਇਸਤਰੀ ਹਰ ਵਕਤ ਸਾਵਧਾਨ ਰਹਿੰਦੀ ਆ, ਮੇਰੇ ਮਾਲਕ ਨੂੰ ਇਹ ਚੰਗਾ ਨਹੀਂ ਲੱਗਣਾ ਜੇ ਮੈਂ ਇਹੋ ਜਿਹਿਆਂ ਦੇ ਸੰਗ ਵਿੱਚ ਜਾ ਕੇ ਬੈਠਾਂ, ਤੇ ਜੇ ਬੈਠਾਂ ਫਿਰ ਮੈਂ ਸਜ਼ਾ ਦਾ ਭਾਗੀ ਹੋਵਾਂਗਾ। ਸੰਗ ਕੁਸੰਗੀ ਬੈਸਤੇ ਤਬ ਪੁੱਛੈ ਧਰਮ ਰਾਏ। ਕੁਸੰਗਤ ਤੋਂ ਵਿਵਰਜਿਤ ਹੋਣਾ, ਇਕੰਤ ਹੋਵੈ ਸੋਧਣ ਲੱਗਿਓ। ਹੁਣ ਜਦੋਂ ਵਿਚਾਰ ਆ ਗਈ ਨਾ, ਤੇ ਮਨੁੱਖ ਦੇ ਅੰਦਰ ਪਤਾ ਲੱਗਣ ਲੱਗ ਪਏ ਉਹਨੂੰ। ਤੇ ਆ ਕਈ ਪਹਿਲਾਂ ਨਸ਼ਿਆਂ ਦੇ ਵਿੱਚ ਬੜਾ ਜੀਵਨ ਬਰਬਾਦ ਕਰਦੇ। ਤੇ ਇੱਕ ਸੱਜਣ ਮੈਨੂੰ ਮਿਲਿਆ, ਉਹ ਕਹਿਣ ਲੱਗਾ, ਗਿਆਨੀ ਜੀ ਜਦੋਂ ਤੋਂ ਗੁਰੂ ਘਰ ਆਉਣ ਲੱਗੇ ਤੇ ਮਹਾਰਾਜ ਨੇ ਕਿਰਪਾ ਕਰ ਦਿੱਤੀ, ਆਪਦੇ ਚਰਨਾਂ ਨਾਲ ਜੋੜ ਲਿਆ, ਹੁਣ ਪਛਤਾਵਾ ਬੜਾ। ਮੈਂ ਕਿਹਾ ਕਾਹਦਾ, ਕੀ ਹੋ ਗਿਆ, ਕਿ ਸੰਗਤ ਚ ਆਉਣ ਲੱਗ ਪਿਆ, ਕਿ ਖੰਡੇ ਬਾਟੇ ਦੀ ਪੌ ਲੈ ਲਈ? ਕਹਿੰਦਾ ਨਹੀਂ, ਜੋ ਕੁਝ ਪਹਿਲਾਂ ਹੋ ਗਿਆ ਹੁਣ ਇਹ ਚਿਤਵਦੇ ਉਹ ਕਰਦੇ ਕੀ ਰਹੇ ਆ, ਉਹ ਕਿਹੋ ਜਿਹਾ ਜੀਵਨ ਜਿਉਂਦੇ ਰਹੇ ਆ। ਮਹਾਰਾਜ ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ। ਮੈਂ ਕਿਹਾ ਗੁਰਮੁਖਾ, ਇਹ ਤੇਰਾ ਪਸ਼ਚਾਤਾਪ ਹੀ ਤੇਰੀ ਪਵਿੱਤਰਤਾ ਦਾ ਕਾਰਨ ਨੇ, ਅੱਗੇ ਨਾ ਇਸ ਪਾਸੇ ਨੂੰ ਟੁਰ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਕਾਂਤ, ਇਕਾਗਰ ਹੋ ਕੇ ਜੀ, ਵਿਦਵਾਨ ਕਹਿੰਦੇ ਇਕਾਗਰਤਾ ਬਣਾ ਕੇ ਨਾ, ਕਿਸੇ ਦੂਜੇ ਨਾਲ ਨਹੀਂ, ਆਪਣੇ ਕਾਗਜ਼ਾਂ ਨੂੰ ਆਪ ਫੋਲਿਆ, ਆਪਣੇ ਅੰਦਰ ਆਪ ਗੁਰਮੁਖ ਧਿਆਨ ਮਾਰਨ ਲੱਗ ਪਿਆ ਵਿਚਾਰਵਾਨ ਹੋ ਕੇ। ਓਏ ਮਨਾ, ਆ ਤਾਂ ਜਮਾਂ ਪਵਿੱਤਰ ਪਾਸਾ, ਤੇ ਤੂੰ ਕਿਹੜੇ ਪਾਸੇ ਤੁਰਿਆ ਫਿਰਿਆ? ਹੁਣ ਵਿਚਾਰ ਉਪਜਣ ਲੱਗ ਪਈ, ਅੰਦਰ ਵਿਚਾਰ ਆਉਣ ਲੱਗ ਪਈ ਔਰ ਫਿਰ ਇਕਾਂਤ ਹੋ ਕੇ ਸੋਧਣ ਲੱਗਿਓ, ਸਾਫ਼ ਕਰਨ ਲੱਗਿਆ, ਸੁਧਾਰਨ ਲੱਗਿਆ ਆਪਣੇ ਆਪ ਨੂੰ। ਕਹਿੰਦੇ ਕੋ ਅਹੰ, ਕੀ ਦੇਖਦਾ ਕਿ ਹੰਕਾਰ ਕੀ ਏ, ਤੇ ਕੋ ਸੰਸਾਰ, ਮੈਂ ਕੀ ਹਾਂ, ਮੈਂ ਕੌਣ ਹਾਂ। ਆਪਣੇ ਵਾਸਤਵ ਰੂਪ ਨੂੰ ਵੇਖਣ ਲੱਗ ਪਿਆ ਜੀ ਵਿਚਾਰ ਨਾਲ। ਤੇ ਸੰਸਾਰ ਕੀ ਹੈ, ਮੈਂ ਸੰਸਾਰ ਵੱਲ ਨੂੰ ਭੱਜਦਾ ਹਾਂ, ਕੀ ਮੈਂ ਸੰਸਾਰੀ ਹਾਂ? ਇਹ ਵਿਚਾਰ ਕਰਨ ਲੱਗ ਪਿਆ। ਜਦੋਂ ਇਹ ਵਿਚਾਰ ਉਪਜੀ ਤੇ ਪਤਾ ਚਲਦਿਆਂ ਚਲਦਿਆਂ ਪਤਾ ਲੱਗਿਆ, ਨਹੀਂ, ਤੂੰ ਤਾਂ ਪਰਮਾਤਮਾ ਕੋਲੋਂ ਆਇਆ ਹੈ, ਤੇਰਾ ਪਿਛੋਕੜ ਉਹ ਆ, ਇਹ ਨਹੀਂ, ਤੂੰ ਉੱਥੇ ਦਾਣਾ। ਮਹਾਰਾਜ ਕਹਿੰਦੇ ਵਿਚਾਰ ਕਰਦਿਆਂ ਪਤਾ ਲੱਗਿਆ, ਪਾਣੀ ਮੈਲਾ ਮਾਟੀ ਗੋਰੀ, ਇਸ ਮਾਟੀ ਕੀ ਪੁੱਤਰੀ ਜੋਰੀ। ਕਹਿਣ ਲੱਗੇ ਸੰਸਾਰ ਦੇ ਵਿੱਚ ਆ ਕੇ ਤੂੰ ਇਸ ਪਾਸੇ ਨੂੰ ਚੱਲ ਪਿਆ, ਸੱਜਣਾ ਤੇਰਾ ਇਹ ਸਰੀਰ ਸੰਸਾਰੀ ਹੈ, ਤੂੰ ਇਹਨੂੰ ਸਭ ਕੁਝ ਦਿਸਦੇ ਹੋਏ ਨੂੰ ਦੇਖਿਆ ਤੇ ਇਹਦੇ ਮਗਰ ਤੁਰ ਪਿਆ ਇਹਦੀ ਪ੍ਰਾਪਤੀ ਲਈ, ਪਰ ਕਦੇ ਇਹ ਨਹੀਂ ਸੋਚਿਆ ਸਮਝਿਆ ਕਿ ਜਿਹੜਾ ਦਿਸਦਾ ਹੈ ਇਹ ਚੱਲਦਾ ਕਿਵੇਂ ਪਿਆ ਹੈ। ਜਿਹੜਾ ਦਿਸਦਾ ਹੈ, ਹੁਣ ਟਰੈਕਟਰ ਏ, ਗੱਡੀ ਆ, ਰੇਲ ਗੱਡੀ ਏ, ਹਵਾਈ ਜਹਾਜ਼ ਏ, ਆਪਾਂ ਦੂਰੋਂ ਲੰਘਦਾ ਦੇਖਦੇ ਨਾ, ਪਰ ਮੋਟੀ ਜਿਹੀ ਨਜ਼ਰ ਨਾਲ ਤਾਂ ਆਪਾਂ ਉਹਨੂੰ ਵੇਖਦੇ, ਵੇਖੋ ਜਹਾਜ਼ ਜਾਂਦਾ, ਪਰ ਉਹਦੇ ਅੰਦਰ ਕਿੰਨੀਆਂ ਸਵਾਰੀਆਂ ਬੈਠੀਆਂ ਨੇ, ਉਹਦੇ ਅੰਦਰ ਪਾਇਲਟ ਡਰਾਈਵਰ ਵੀ ਨੇ, ਹਰ ਚੀਜ਼ ਨੂੰ ਜਿਹੜੀ ਚੀਜ਼ ਖੜੀ ਉਹਨੂੰ ਚੱਲੇਗੀ ਉਹ ਤਾਂ ਜੇ ਉੱਥੇ ਡਰਾਈਵਰ ਬੈਠੇਗਾ। ਇਹ ਸੰਸਾਰ ਨੂੰ ਚਲਾਉਣ ਵਾਲਾ ਕੋਈ ਹੈ ਜੀ?